ਤੁਹਾਡੇ ਨਾਲ ਇੱਕ ਮੰਦਭਾਗੀ ਖਬਰ ਸਾਂਝੀ ਕਰ ਰਹੇ ਹਾਂ। ਇੱਕ ਤੇਤੀ ਸਾਲਾ ਨੌਜਵਾਨ ਦੀ ਡੰਕੀ ਲਗਾਉਂਦੇ ਹੋਏ ਮੌਤ ਹੋ ਗਈ ਹੈ। ਡੰਕੀ ਲਗਾ ਰਿਹਾ ਸੀ ਉਹ, ਅਮਰੀਕਾ ਜਾ ਰਿਹਾ ਸੀਗਾ, ਜਿੱਥੇ ਰਸਤੇ ਦੇ ਵਿੱਚ ਉਹਨੂੰ ਹਾਰਟ ਅਟੈਕ ਆਉਂਦਾ ਹੈ ਤੇ ਉਹਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਜਿਸ ਦਾ ਨਾਮ ਗੁਰਪ੍ਰੀਤ ਸਿੰਘ ਸੀਗਾ ਕਿ ਇਹ ਛੇ ਭੈਣਾਂ ਦਾ ਇਕਲੌਤਾ ਭਰਾ ਸੀਗਾ, ਜਿਹੜਾ ਹੁਣ ਤੋਂ ਤਿੰਨ ਮਹੀਨੇ ਪਹਿਲਾਂ ਇਹ ਅਮਰੀਕਾ ਲਈ ਗਿਆ ਸੀ। ਪਹਿਲਾਂ ਇੰਗਲੈਂਡ ਦੇ ਵਿੱਚ ਵਰਕ ਪਰਮਿਟ ਤੇ ਗਿਆ ਸੀਗਾ। ਹੁਣ ਕਿਸੇ ਏਜੰਟ ਦੇ ਥਰੂ ਜਦੋਂ ਉਹ ਭਾਰਤ ਵਾਪਸ ਆਇਆ ਸੀਗਾ ਤੇ ਕਿਸੇ ਏਜੰਟ ਦੇ ਥਰੂ ਉਹ ਡੰਕੀ ਦੇ ਥਰੂ ਅਮਰੀਕਾ ਜਾ ਰਿਹਾ ਸੀ, ਜਿਹਦੇ ਉਹਦੇ ਰਸਤੇ ਦੇ ਵਿੱਚ ਉਹਦੀ ਹਾਰਟ ਅਟੈਕ ਨਾਲ ਮੌਤ ਹੋ ਗਈ ਹੈ। ਉਹਦੇ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ ਤੇ ਉਹਦੀ ਮਾਤਾ ਜੀ ਦਾ ਕਹਿਣਾ ਹੈ ਭਾਰਤ ਨੂੰ ਕਿ ਉਹਦੀ ਜਿਹੜੀ ਲਾਸ਼ ਹੈ ਉਹ ਸਾਨੂੰ ਸੌਂਪੀ ਜਾਵੇ, ਜੋ ਉਹ ਦੇ ਨਹੀਂ ਰਹੇ। ਭਾਰਤ ਅੱਗੇ ਗੁਜ਼ਾਰਿਸ਼ ਕਰ ਰਹੇ ਆ ਉਹ ਕਿ ਸਾਡੀ ਜਿਹੜੀ ਮੁੰਡੇ ਦੀ ਲਾਸ਼ ਹੈ ਉਹ ਸਾਨੂੰ ਇੱਕ ਵਾਰੀ ਦਿੱਤੀ ਜਾਵੇ।
ਮੇਰਾ ਨਾਮ ਮਨਦੀਪ ਕੌਰ ਹੈ। ਮੇਰੇ ਤੋਂ ਮੇਰਾ ਛੋਟਾ ਵੀਰ ਸੀ। ਅਸੀਂ ਛੇ ਭੈਣਾਂ ਆ। ਬਹੁਤ ਗਰੀਬੀ ਰਹੀ ਸਾਡੇ ਘਰ 'ਚ, ਬਹੁਤ ਗਰੀਬੀ ਨਾਲ ਅਸੀਂ ਆਪਣੇ ਵੀਰ ਪਾਲੇ। ਬਹੁਤ ਗਰੀਬੀ ਕੱਟੀ ਸਾਡੇ ਵੀਰਾਂ ਨੇ ਸਾਡੇ ਨਾਲ। ਇਹ ਤਾਂ ਬਸ ਇਹੀ ਚਾਹੁੰਦੇ ਕਿ ਸਾਡੇ ਵੀਰ ਦੀ ਲਾਸ਼ ਸਾਡੇ ਘਰ ਆ ਜਾਵੇ।
ਛੋਟਾ ਬ੍ਰਦਰ ਗੁਰਪ੍ਰੀਤ ਸਿੰਘ, ਜੋ ਕਿ ਪਹਿਲਾਂ ਇੰਗਲੈਂਡ ਦੇ ਵਿੱਚ ਰਹਿੰਦਾ ਸੀਗਾ, ਉਸ ਤੋਂ ਬਾਅਦ ਚ ਵਾਪਸ ਆ ਗਿਆ ਇੱਥੇ। ਇੱਥੋਂ ਅਮਰੀਕਾ ਜਾਣ ਦੇ ਇਹੋ ਇੱਕੋ ਉਹਦੇ ਮਨ ਦੇ ਵਿੱਚ ਸੀ ਕਿ ਮੈਂ ਅਮਰੀਕਾ ਜਾਣਾ, ਅਮਰੀਕਾ ਜਾਣਾ। ਅਮਰੀਕਾ ਜਾਣ ਵਾਸਤੇ ਉਹਨੇ ਪਹਿਲਾਂ ਚੰਡੀਗੜ੍ਹ ਦੇ ਏਜੰਟਾਂ ਨਾਲ ਗੱਲ ਕੀਤੀ ਸੀ। ਸਾਢੇ ਸੋਲਾਂ ਲੱਖ ਰੁਪਇਆ ਉਹਨਾਂ ਨੂੰ ਦਿੱਤਾ, ਉਹਨਾਂ ਨੇ ਗਿਆਨਾ ਤੱਕ ਪਹੁੰਚਾਇਆ। ਅੱਗੋਂ ਕੋਈ ਮੁਹੰਮਦ ਨਾਂ ਦਾ ਕੋਈ ਪਾਕਿਸਤਾਨੀ ਏਜੰਟ ਸੀਗਾ, ਉਹਦੇ ਨਾਲ ਉਹਦੀ ਸੰਪਰਕ ਹੋਇਆ। ਉਸ ਦੇ ਨਾਲ ਜੋ ਕਿ ਗੱਲ ਹੋਈ, ਉਹਨੂੰ ਵੀ ਪੇਮੈਂਟ ਪੂਰੀ ਦੀ ਪੂਰੀ ਉਸ ਏਜੰਟ ਨੂੰ ਵੀ ਕਰ ਦਿੱਤੀ ਗਈ ਆ, ਪਰ ਰਸਤੇ ਦੇ ਵਿੱਚ ਹੀ ਅਟੈਕ ਆਉਣ ਕਰਕੇ ਸਾਡੇ ਬ੍ਰਦਰ ਦੀ ਡੈਥ ਹੋ ਗਈ ਆ।
ਕਿਸ ਜਗ੍ਹਾ ਹੋਇਆ, ਕਿੱਦਾਂ ਪਤਾ ਲੱਗਾ ਤੁਹਾਨੂੰ?
ਇਹ ਗੁਆਟਾਮਾਲਾ ਜਾ ਕੇ ਉਹਦੀ ਡੈਥ ਹੋਈ ਆ। ਉਹ ਕੋਈ ਮੁੰਡੇ ਕਿਸੇ ਏਜੰਟ ਦੇ ਸੀਗੇ, ਜਿਹੜੇ ਹੋਰ ਏਜੰਟ ਦੇ। ਰਾਤ ਇਹ ਮਤਲਬ ਇੱਕ ਹੋਟਲ ਦੇ ਵਿੱਚ ਇਕੱਠੇ ਰੁਕੇ ਸੀਗੇ, ਉਹਨਾਂ ਦੇ ਨਾਲ ਰਾਤ ਕੱਟੀ ਆ। ਉਹ ਕਹਿੰਦੇ ਵੀ ਕੋਈ ਪ੍ਰੋਬਲਮ ਨਹੀਂ, ਕੋਈ ਇਹੋ ਜਿਹੀ ਗੱਲਬਾਤ ਨਹੀਂ ਸੀਗੀ ਸਾਡੇ ਨਾਲ। ਤੀਜੀ ਮੰਜ਼ਿਲ ਤੋਂ ਆਪਣਾ ਬੈਗ ਚੁੱਕ ਕੇ ਥੱਲੇ ਉਤਰਿਆ, ਗੱਡੀ 'ਚ ਬੈਠ ਗਿਆ ਵਾ। ਗੱਡੀ 'ਚ ਬਹਿੰਦਿਆਂ ਸਾਰ ਹੀ ਕਹਿੰਦਾ ਵੀ ਸਾਹ ਦੀ ਪ੍ਰੋਬਲਮ ਹੋਈ ਆ। ਇਹੋ ਹੀ ਆਖਿਆ ਵੀ ਮੈਨੂੰ ਸਾਹ ਦੀ ਪ੍ਰੋਬਲਮ ਹੈ। ਪੰਜ ਸੱਤ ਮਿੰਟਾਂ ਦੇ ਵਿੱਚ ਹੀ ਕਹਿੰਦੇ ਵੀ ਹੱਥਾਂ ਚੋਂ ਨਿਕਲ ਗਿਆ, ਬਸ ਹੋਰ ਕੁਛ ਨਹੀਂ। ਇਹ ਉਹ
ਕਿੰਨਾ ਸਮਾਂ ਪਹਿਲਾਂ ਗਿਆ ਸੀ, ਕਿੰਨੇ ਪੈਸੇ ਲੱਗੇ?
ਇੱਥੋਂ ਤਕਰੀਬਨ ਉਹ ਤਿੰਨ ਮਹੀਨੇ ਪਹਿਲਾਂ ਗਿਆ ਵਾ। ਸੈਂਤੀ ਅਠੱਤੀ ਲੱਖ ਰੁਪਈਆ ਜਿਹੜਾ ਅਸੀਂ ਲਾ ਚੁੱਕੇ ਹਾਂ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਏਜੰਟ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਕਿ ਸਾਨੂੰ ਸਾਡੇ ਭਰਾ ਦੀ ਲਾਸ਼ ਜਿਹੜੀ ਆ ਉਹ ਸਾਨੂੰ ਮਿਲ ਜਾਵੇ, ਅਸੀਂ ਆਪਣੇ ਹੱਥੀਂ ਉਹਦੇ ਜਿਹੜੇ ਅੰਤਿਮ ਰਸਮ ਰਿਵਾਜ ਆ ਉਹ ਕਰ ਸਕੀਏ। ਸਾਡੀ ਇਹੋ ਹੀ ਮੰਗ ਹੈ।
ਕਿੰਨੇ ਭੈਣ ਭਰਾ?
ਅਸੀਂ ਅੱਠ ਭੈਣ ਭਰਾ ਵਾਂ, ਛੇ ਭੈਣਾਂ ਨੇ, ਦੋ ਭਰਾ ਸੀ।
ਇਹ ਰਮਦਾਸ ਕਸਬਾ ਜਿਹੜਾ ਸਾਡਾ ਬਾਬਾ ਬੁੱਢਾ ਸਾਹਿਬ ਜੀ ਦਾ ਇਹ ਨਗਰ ਹੈ। ਇੱਥੋਂ ਸਾਡਾ ਇੱਕ ਬਹੁਤ ਮਿਹਨਤੀ ਨੌਜਵਾਨ ਅਮਰੀਕਾ ਦੀ ਚਾਹਤ ਵਿੱਚ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਵੱਖ-ਵੱਖ ਦੇਸ਼ਾਂ 'ਚ ਸਟਰਗਲ ਕਰਦਾ ਹੋਇਆ ਗਵਾਟੇਮਾਲਾ ਪਹੁੰਚਿਆ ਸੀਗਾ। ਉੱਥੇ ਜਦੋਂ ਅੱਗੇ ਡੌਂਕੀ ਤੇ ਜਾਣ ਲੱਗੇ ਤੇ ਉਦੋਂ ਉਹਨਾਂ ਦਾ ਹਾਰਟ ਅਟੈਕ ਦੇ ਨਾਲ ਜਿਹੜੀ ਡੈਥ ਹੋ ਗਈ।
ਉਹਦੀ ਦੁਖਦਾਈ ਇਸ ਕਰਕੇ ਵੀ ਆ ਕਿ ਆਪਾਂ ਇੰਨੇ ਪੈਸੇ ਲਾ ਕੇ, ਜਿੱਦਾਂ ਉਹਦੇ ਮਾਪਿਆਂ ਨੇ ਦੱਸਿਆ ਕਿ ਪੈਂਤੀ ਛੱਤੀ ਲੱਖ ਰੁਪਈਆ ਉਹਨਾਂ ਦਾ ਲੱਗ ਗਿਆ, ਆਪਾਂ ਇੰਨਾ ਰਿਸਕ ਲੈ ਕੇ ਆਪਣੇ ਧੀਆਂ ਪੁੱਤਾਂ ਨੂੰ, ਜਵਾਨ ਧੀਆਂ ਪੁੱਤਾਂ ਨੂੰ ਪਾਲ ਪੋਸ ਕੇ ਫਿਰ ਆਪਾਂ ਏਦਾਂ ਧਕੇਲ ਦਿੰਦੇ ਆ ਸਮੁੰਦਰ ਦੇ ਵਿੱਚੋਂ ਦੀ। ਤੇ ਇਹ ਤਾਂ ਇੱਕ ਬੇਨਤੀ ਹੈ ਕਿ ਸਰ ਆਪਾਂ ਜਾਈਏ, ਜ਼ਰੂਰ ਜਾਈਏ, ਕੋਈ ਨਹੀਂ, ਪਰ ਆਪਾਂ ਪੜ੍ਹ ਲਿਖ ਕੇ ਜਾਈਏ, ਚੰਗੇ ਢੰਗ ਨਾਲ ਜਾਈਏ, ਕਾਨੂੰਨੀ ਢੰਗ ਨਾਲ ਜਾਈਏ। ਗੈਰ ਕਾਨੂੰਨੀ ਢੰਗ ਨਾਲ ਜਾਣਾ ਜਿਹੜਾ ਉਹ ਬਹੁਤ ਔਖਾ। ਸੋ ਮੈਂ ਅਫਸੋਸ ਕਰਨ ਆਇਆ ਸੀ ਤੇ ਇਹਨਾਂ ਦੀ ਡੈੱਡ ਬਾਡੀ ਜਿਹੜੀ ਹੈ ਗੁਰਪ੍ਰੀਤ ਦੀ, ਉਹ ਆਪਾਂ ਮੰਗਾ ਕੇ ਦਾਂਗੇ। ਮੇਰੇ ਮਹਿਕਮੇ ਨੇ, ਐਨਆਰਆਈ ਡਿਪਾਰਟਮੈਂਟ ਨੇ ਉਹਦੀ ਪੈਰਵਾਈ ਜਿਹੜੀ ਹੈ ਸ਼ੁਰੂ ਕਰਤੀ ਹੈ। ਉਹ ਮੰਗਾ ਕੇ ਤੇ ਫਿਰ ਇਹਨਾਂ ਦੇ ਸਪੁਰਦ ਕਰਾਂਗੇ। ਆਪਣੇ ਪੁੱਤਰ ਦਾ ਮੂੰਹ ਵੇਖਣਾ ਚਾਹੁੰਦੇ ਆ। ਔਖਾ ਹੈ, ਬਹੁਤ ਦੁੱਖ ਹੋਇਆ। ਛੇ ਭੈਣਾਂ ਦਾ ਭਰਾ ਸੀਗਾ, ਬਹੁਤ ਹੀ ਦੁੱਖ ਹੋਇਆ। ਕਰਜ਼ਾ ਚੁੱਕ ਕੇ ਉੱਥੇ ਜਾਣਾ ਤੇ ਡੈਥ ਹੋ ਜਾਣੀ, ਇਹਦੋਂ ਵੱਡਾ ਹੋਰ ਕੀ ਮਾੜਾ ਕੰਮ ਹੋ ਸਕਦਾ? ਸੋ ਬੜਾ ਅਫਸੋਸ ਹੈ। ਹਾਂ।